ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸੱਜਣੋ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੀ ਆਪਣੇ ਆਪ ਦੇ ਸੰਧੂ ਡੇਅਰੀ ਫਾਰਮ ਤੇ ਦੋ ਮਈਆਂ ਝੋਟੀਆਂ ਤੁਹਾਨੂੰ ਵਿਖਾਉਣ ਲੱਗੇ ਆ। ਆਹ ਝੋਟੀ ਚੜ੍ਹਦੀ ਸਵੇਰ ਨਾਲ ਆ ਸੱਜਣੋ, ਹਜੇ ਮਾੜੀ ਮਾੜੀ ਧੁੱਪ ਨਿਕਲੀ ਆ ਤੇ ਤੁਹਾਡੇ ਨਾਲ ਸੋਚਿਆ ਸਾਂਝੀ ਕਰ ਦਈਏ। ਹਰਿਆਣੇ ਚੋਂ ਵੀਰ ਹਰੀ ਲੈ ਕੇ ਆਏ ਸੀ, ਦੂਜਾ ਸੂਆ ਸੂਈ ਝੋਟੀ ਆ ਛਿੱਗੀ ਤੇ ਮਗਰ ਆ ਗਈ ਇਹਦੇ ਕੱਟੀ। ਨੋਟ ਕਰ ਲਓ, ਇੱਕ ਹਫ਼ਤੇ ਦੀ ਸੂਈ ਆ, ਬੜੀ ਸੁੰਦਰ ਕੱਟੀ ਇਹਦੇ ਮਗਰ, ਆਪ ਵੀ ਬਹੁਤ ਚੰਗੀ ਕੱਟੀ ਆ, ਸਿੰਗ ਸੁੰਗ ਬਹੁਤ ਚੰਗਾ, ਵੱਡੇ ਕੱਦ ਦੀ ਆ ਤੇ ਮੰਨ ਲਓ ਵੀ ਅੰਗ ਜ਼ਰੂਰ ਥੋੜਾ ਜਿਹਾ ਫਿੱਕਾ ਤੇ ਪਰ ਥੱਲਿਓਂ ਕਹਿੰਦੀ ਵੀ ਜੋ ਕੁਛ ਮੈਨੂੰ ਹੀ ਪਰਮਾਤਮਾ ਨੇ ਨਵਾਜ਼ਿਆ। ਵੇਖੋ ਬੜਾ ਸੋਹਣਾ ਲੇਵਾ ਲੱਗਾ, ਲੇਵੇ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ ਤਾਂ ਆਪਾਂ ਸੱਜਣੋ ਤੁਹਾਨੂੰ 14-15 ਕਿਲੋ ਦੁੱਧ ਵੀ ਕਹਿ ਸਕਦੇ ਹਾਂ, ਕਿਉਂਕਿ ਵਖਾਲਾ ਇਹਦਾ ਬਹੁਤ ਜ਼ਿਆਦਾ ਆ, ਬੜੀ ਚਵਾਈ ਚੰਗੀ ਲੱਗੀ ਆ। ਇਸ ਵੇਲੇ 12 ਕਿਲੋ ਦੁੱਧ ਆ, ਇੱਕ ਹਫ਼ਤੇ ਦੀ ਸੂਈ ਆ, ਸੀਲ ਸਾਊ ਪੂਰੀ ਆ, ਚੋਣ 100 ਦੀ 100 ਆ। ਆਹ ਵੇਖੋ ਇੱਥੋਂ ਛਿੱਗੀ ਆ ਮੂੰਹੋਂ, ਹਰਿਆਣੇ ਦੀ ਕੱਟੀ ਵਿਖਾ ਰਹੇ ਆ ਤੁਹਾਨੂੰ, ਦੂਜਾ ਸੂਆ। ਪਹਿਲਣ ਕੱਟੀ ਨੇ 12 ਕਿਲੋ ਦੁੱਧ ਦਿੱਤਾ ਤੇ ਹੁਣ ਇਸ ਵੇਲੇ 12 ਕਿਲੋ ਦੁੱਧ ਦਾ 11 ਮੰਨ ਕੇ ਜਿਹੜਾ ਮਰਜ਼ੀ ਸੱਜਣ ਆ ਜੇ, ਵਿਖਾਲਾ ਤਾਂ ਭਾਵੇਂ 14-15 ਦਾ ਵੀ ਕਰਾ ਦਈਏ ਤਾਂ ਵੀ ਨਹੀਂ ਕੋਈ ਚੱਕਰ ਕਰਮਾਂ ਵਾਲੀ ਨੂੰ, ਕਿਉਂਕਿ ਝੱਗ ਝੁੱਗ ਬੜੀ ਬਣਾਉਂਦੀ ਆ, ਕਿਉਂਕਿ ਚਵਾਹ ਬੜਾ ਚੰਗਾ ਲੱਗਾ ਕੱਟੀ ਨੂੰ। ਕੀ ਕਹਿਣੇ, ਤੋਰ ਕੇ ਵਿਖਾਵਾਂਗੇ। ਤੇ ਇੱਕ ਸੱਜਣੋ ਆ ਦਰਮਿਆਨੇ ਭਾਅ ਦੀ ਮੈਂਹ, ਇਹ ਵੀ ਨੋਟ ਕਰ ਲਓ ਕਿ ਮਹੀਨੇ ਕੁ ਦੇ ਆਸ-ਪਾਸ, ਸਵਾ ਮਹੀਨੇ ਦੇ ਆਸ-ਪਾਸ ਦੀ ਸੂਈ, ਮਗਰ ਕੱਟਾ, 7 ਕਿਲੋ ਦੁੱਧ ਆ ਇਹਦੇ ਕੋਲੇ ਜਿਹੜਾ ਇਸ ਵੇਲੇ ਭਾਂਡੇ 'ਚ ਆ ਜਾਊਗਾ। ਚੈੱਕ ਕਰ ਲਓ, ਆਹ ਵੇਖੋ ਚੋਣ ਇਹਦਾ ਵੀ 100 ਦਾ 100 ਹੋਊਗਾ, ਕੋਈ ਭੂਰ ਛਿੱਟਾ ਨਾੜ ਗੰਢ ਦੋਨਾਂ ਮਈਆਂ ਦੀ ਗਾਰੰਟੀ ਹੋਊਗੀ। ਦੁੱਧ ਤੁਸੀਂ ਚੋ ਲੈਣਾ, ਕਿਉਂਕਿ ਦੁੱਧ ਪੁੱਤ ਸਿਆਣਿਆਂ ਨੇ ਕਿਹਾ ਕਰਮਾਂ ਦੇ ਹੁੰਦੇ ਆ ਸੱਜਣੋ। ਜਦੋਂ ਕਿੱਲਾ ਬਦਲ ਜਾਂਦਾ ਤਾਂ ਉਦੋਂ ਸਾਰਾ ਕੁਝ ਹੀ ਬਦਲ ਜਾਂਦਾ, ਕਿਉਂਕਿ ਤੁਹਾਡੀ ਤਕਦੀਰ ਤੇ ਡਿਪੈਂਡ ਹੋ ਜਾਂਦਾ ਕਿ ਪਰਮਾਤਮਾ ਆਪਣੇ ਨਾਲ ਕਿੱਦਾਂ ਦੀ ਸਹਿਮਤੀ ਰੱਖਦਾ। ਤੇ 7 ਕਿਲੋ ਦੁੱਧ ਦਾ ਦਰਮਿਆਨੇ ਭਾਅ ਦੀ ਮੈਂਹ ਆ, ਮਗਰ ਕੱਟਾ, ਕੱਟੇ ਤੇ ਮਿਲਦੀ ਆ, ਚੋਣ ਚਾਣ ਇੱਕ ਨੰਬਰ ਆ। ਹਰਿਆਣੇ ਦੀ ਝੋਟੀ ਆ, ਦੂਜਾ ਸੂਆ, ਕੱਟੀ ਮਗਰ ਆ ਤੇ ਲੇਵਾ ਭਾਂਡਾ ਤੁਹਾਡੇ ਸਾਹਮਣੇ ਕਰ ਦਿਆਂਗੇ, ਸ਼ੀਸ਼ਾ ਤੋੜ ਕੇ ਵਿਖਾਵਾਂਗੇ। ਕੱਦ ਬਹੁਤ ਚੰਗਾ ਤੇ ਸਿੰਗ ਵੀ, ਕੋਈ ਹੱਥ ਧਰਾ ਨਹੀਂ ਕੱਟੀ ਦੇ ਵਿੱਚ, ਮਾੜਾ ਜਿਹਾ ਅੰਗ ਜ਼ਰੂਰ ਫਿੱਕਾ, ਬਾਕੀ 100 ਦੀ 100 ਓਕੇ ਰਿਪੋਰਟ ਰਹੂਗੀ। ਜਿਹੜਾ ਸੱਜਣ ਵੀ ਲੈ ਗਿਆ ਨਾ ਤੇ ਘਰੋਂ ਗਵਾਉਣ ਵਾਲੀ ਝੋਟੀ ਨਹੀਂ ਗੀ ਸੱਜਣੋ, ਰੱਖਣ ਵਾਲੀ ਚੀਜ਼ ਆ।
ਤੇ ਸੱਜਣੋ, ਲਓ ਵੀ ਮਿੱਤਰੋ, ਤੋਰ ਮੇਰੇ ਜਿਹੜੇ ਸੱਜਣ ਵੀਡੀਓ ਵੇਂਹਦੇ ਉਹ ਚੈੱਕ ਕਰੋ। ਇੱਥੋਂ ਇਹਦੀ ਫੇਸ ਕੁਆਲਿਟੀ। ਆ ਜਾ, ਇਹਨੂੰ ਲਿਆ ਪੁੱਤ। ਆ ਵੇਖੋ, ਵੇਖਿਓ ਤੇ ਕੱਦ ਤੁਰਦੀ ਮੈਂਹ ਦਾ ਵੀਰ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ। ਆ ਵੇਖੋ ਇੱਥੋਂ, ਹੈ ਨਾ ਕਿਆ ਬਾਤਾਂ ਤੇ ਕਿਆ ਬਾਤਾਂ ਹੀ ਆ। ਇਹੀ ਕਿਤੇ ਮੈਂਹ ਨੂੰ ਖੜ ਲਾ ਕੇ ਭਾਵੇਂ ਸੱਜਣੋ ਮੰਡੀ ਦੇ ਵਿੱਚ ਅਗਲਾ 15-16 ਕਿਲੋ ਦੁੱਧ ਦੱਸ ਦੇ, ਤਾਂ ਵੀ ਅਗਲਾ ਯਕੀਨ ਕਰ ਜੂ, ਕਿਉਂਕਿ ਲੇਵਾ ਭਾਂਡਾ ਕਰਮ ਵਾਲੀ ਰਾਣੀ ਕੋਲੇ ਬਾਹਲਾ ਹੀ ਸੁੰਦਰ ਲੱਗਾ ਹੋਇਆ। ਚੜ੍ਹਦੀ ਸਵੇਰ ਆ ਵੇਖੋ, ਤੇ ਤੁਹਾਨੂੰ ਟੌਪ ਦਾ ਨਗੀਨਾ ਵਿਖਾ ਰਹੇ ਆ Sandhu Dairy Farm ਵਾਲੇ ਵੀਰਾਂ ਕੋਲੇ। ਆ ਵੇਖੋ, ਇਹ ਇੱਥੋਂ ਲਾਓ ਗੈਸ, ਹੈ ਨਾ ਮੱਲਾਂ ਵਰਗੀ ਚੋਣ, ਭੂਰ ਛਿੱਟਾ, ਨਾੜ ਗੰਢ, 100 ਦੀ 100 ਕੱਟੀ ਓਕੇ ਰਿਪੋਰਟ ਹੋਊਗੀ। ਜਿਹੜਾ ਮਰਜ਼ੀ ਭੈਣ ਭਰਾ ਜੇ ਬੁੜੀ ਚੋ ਲੇ, ਬੰਦਾ ਚੋ ਲੇ, ਕੱਟੀ ਨੂੰ ਕੋਈ ਵਾਸਤਾ ਨਹੀਂ ਹੈਗਾ। ਚੰਗੇ ਟੀਕੇ ਲਵਾ ਲਿਓ, ਚੰਗੇ ਗਾਂ ਬੱਚੇ ਵੀ ਪਾ ਜੂਗੀ ਤੇ ਦੁੱਧ ਵੀ ਸੱਜਣੋ ਚੰਗਾ ਪਿਆ ਜੂਗੀ, ਕੋਈ ਐ ਨਹੀਂ ਗੱਲ। ਪੁੱਤ ਉਹਦਾ ਗੋਹਾ ਖਿੱਚੀਂ ਮਾੜਾ ਜਿਹਾ, ਆ ਲੈ ਲਾ ਫੌੜਾ, ਵੇਖੋ ਤੇ ਓਕੇ ਰਿਪੋਰਟ ਆ। ਅਗਾੜੀ ਵੀ ਬਹੁਤ ਚੰਗੀ ਆ ਸੱਜਣੋ, ਇਹ ਵੀ ਸੱਚ ਨੋਟ ਕਰ ਲਿਓ। ਆ ਵੇਖੋ, ਇਹ ਆ ਵੇਖੋ, ਕੁਛ ਨਹੀਂ ਕਹਿੰਦੇ ਪੁੱਤ, ਕੁਛ ਨਹੀਂ ਕਹਿੰਦੇ, ਪਰੇ ਨੂੰ ਹੋ। ਆ ਵੇਖੋ, ਅਗਾੜੀ ਇਹਨੂੰ ਕੈਮਰੇ ਦਾ ਕਰਕੇ ਕਰਦੀ ਆ, ਬਾਕੀ ਓਕੇ ਰਿਪੋਰਟ ਆ। ਮਿਲਕ ਵੇਨ ਬਹੁਤ ਸੋਹਣੀ ਆ, ਚਵਾਈ ਇੱਕ ਨੰਬਰ ਆ। ਫੇਰ ਦੱਸਦੇ ਆ ਤੁਹਾਨੂੰ। ਆ ਵੇਖੋ, ਕਿੰਗਰੇ ਵਾਲਾ ਸਿੰਗ ਆ, ਓਕੇ ਰਿਪੋਰਟ ਝੋਟੀ। ਬਾਹਲਾ ਟਾਈਮ ਨਹੀਂ ਲੈਂਦੇ, ਫਿਰ ਕਈ ਸੱਜਣ ਇਹ ਵੀ ਗੱਲ ਕਹਿੰਦੇ ਯਾਰ ਵੀਡੀਓ ਬਾਹਲੀ ਲੰਮੀ ਕਰੀ ਜਾਂਦੇ ਆ। ਕੋਸ਼ਿਸ਼ ਹੁੰਦੀ ਆ ਯਾਰ ਵੀ ਹਰ ਪੱਖ ਤੋਂ ਚੀਜ਼ ਵਿਖਾਈ ਜਾਵੇ, ਕੋਈ ਰਹਿ ਨਾ ਜਾਵੇ। ਤੇ ਆ ਜਾਓ ਅੱਗੇ, ਆ ਵੀ ਕੱਢੀਂ ਬਾਹਰ, ਖੋਲ ਪੁੱਤ ਇਹਨੂੰ। ਤੀਜਾ ਸੂਆ ਸੂਈ ਆ, ਕੱਟਾ ਮਗਰ ਆ ਸੱਜਣੋ, ਮਹੀਨੇ ਸਵਾ ਮਹੀਨੇ ਦੀ ਸੂਈ ਰੱਖ ਲਿਓ। 7 ਕਿਲੋ ਦੁੱਧ ਆ, ਚੋਣ ਇੱਕ ਨੰਬਰ ਆ। ਜੇ ਕਿਸੇ ਸੱਜਣ ਨੇ ਦਰਮਿਆਨੇ ਜੇ ਭਾਅ 'ਚ ਪੈਸੇ ਲਾ ਕੇ ਦੁੱਧ ਦਾ ਡੰਗ ਲਾਉਣਾ ਤੇ ਉਹ ਲਾ ਸਕਦਾ, ਕਿਉਂਕਿ ਇੰਨੇ ਕੁ ਚੋਂ ਹੁਣ ਡੇਅਰੀ ਡੂਰੀ ਤਾਂ ਘੱਟ ਵੱਧ ਹੀ ਆ, ਇੱਕ ਅੱਧਾ ਘਰ ਹੋਰ ਚੱਲ ਜੂਗਾ ਨਾਲ। 8 ਕਿਲੋ ਦੁੱਧ ਦੇਈ ਜਾਊਗੀ, ਬੇਟੈਲੇ ਘਰੋਂ ਆਈ ਆ, ਕਿਉਂਕਿ ਕੇਰਾਂ ਦੁੱਧ 6 ਤੇ ਹੀ ਰਹਿ ਗਈ ਸੀ, ਹੁਣ 7 ਤੇ ਫੇਰ ਆ ਗਈ ਆ। ਦਾਣਾ ਦੂਣਾ ਖਾਂਦੀ ਆ, ਚਾਰੂ ਪੂਰੀ ਆ। ਤੇ ਜੋ ਮਰਜ਼ੀ ਮੁੱਲ ਕਰੀਏ ਸੱਜਣੋ, 50,000 ਦੀ ਮੈਂਹ ਦੇ ਦਿਆਂਗੇ ਯਾਰ। ਮੁੱਲ 55 ਕਰਾ ਲਓ, 60 ਕਰਾ ਲਓ, ਜੋ ਮਰਜ਼ੀ ਕਰਾ ਲਓ, 50,000 ਦੀ ਦੇ ਦਿਆਂਗੇ। ਤੇ ਸੌਰੀ, ਤੁਹਾਨੂੰ ਉਹ ਝੋਟੀ ਦਾ ਰੇਟ ਨਹੀਂ ਦੱਸਿਆ, ਖਿਮਾ ਦੇ ਇਜਾਜ਼ਤ, ਆ ਕੱਟੀ ਦਾ ਰੇਟ ਨਹੀਂ ਸੀ ਦੱਸਿਆ, ਸੌਰੀ, ਦਿਮਾਗ ਚੋਂ ਨਿਕਲ ਗਈ ਕਿਤੇ ਗੱਲ ਸੱਜਣੋ। 1,05,000 ਰੁਪਈਆ, 1,05,000 ਰੁਪਈਆ ਕੱਟੀ ਦਾ ਰੇਟ ਆ। ਮੌਕੇ ਤੇ ਜਿੰਨਾ ਕੁ ਮਾਨ ਤਾਨ ਹੋ ਸਕਿਆ ਤੁਹਾਡਾ ਜ਼ਰੂਰ ਕਰ ਦਿਆਂਗੇ। ਜਿੱਥੇ ਵੀ ਪ੍ਰਮਾਤਮਾ ਨੇ ਕਿਸੇ ਇਹਦਾ ਅੰਜਲ ਬਣਾਇਆ ਹੋਇਆ ਤੇ ਉੱਥੇ ਇਹਨੇ ਚਲੇ ਜਾਣਾ। ਤੇ ਇਹ ਜਿਹੜੀ ਆ ਇਹ 50,000 ਦੀ ਦੇ ਦਿਆਂਗੇ। ਤੇ ਆਹ ਇਹਦੇ ਕੋਲੇ ਕੱਟਾ ਸੱਜਣੋ, ਆਹ ਚੈੱਕ ਕਰ ਲਓ। ਪੱਠੇ ਪੁੱਠੇ ਖਾਂਦਾ, ਸਾਰਾ ਦੁੱਧ ਭਾਂਡੇ 'ਚ ਹੀ ਆ ਜਾਊਗਾ, ਕਿਉਂਕਿ ਹਜੇ ਬੱਚੇ ਨੂੰ ਹੁਣ ਇਹਦੇ ਨੂੰ ਦੁੱਧ ਦੀ ਏਡੀ ਲੋੜ ਨਹੀਂਗੀ। ਆਹ ਵੇਖ ਲਓ ਇੱਥੋਂ ਲੇਵਾ ਭਾਂਡਾ ਇਹਦਾ, ਸੋਹਣੀ ਵਿਖਾਉਂਦੀ ਆ। ਲੇਵਾ ਭਾਂਡੇ ਦੇ ਹਿਸਾਬ ਨਾਲ ਆਪਾਂ ਤੁਹਾਨੂੰ 8-9 ਕਿਲੋ ਦੁੱਧ ਕਹਿ ਸਕਦੇ, ਪਰ ਯਾਰ ਸੱਜਣੋ ਜਦੋਂ ਚੋ ਲੈਣਾ ਤਾਂ ਹਨਾ ਫੇਰ ਐਵੇਂ ਕਾਹਤੋਂ। 7 ਕਿਲੋ ਦੁੱਧ ਹੈਗਾ ਕਰਮਾਂ ਵਾਲੀ ਕੋਲੇ, ਓਕੇ ਰਿਪੋਰਟ, ਚੋਣ 100 ਦੀ 100 ਵਧੀਆ, ਸਾਫ ਸੁਥਰੀ ਪੋਲੀ ਰੂੰ ਵਰਗੀ। ਤੇ ਧੰਨਵਾਦ ਤੁਹਾਡਾ ਹੁਣ ਕਰ ਦਿੰਨੇ ਆ ਸਾਰੇ ਭੈਣਾਂ ਭਰਾਵਾਂ ਦਾ। ਤੇ ਜੇ ਵੀਡੀਓ ਪਹਿਲਾਂ ਅਪਲੋਡ ਹੋ ਗਈ ਤਾਂ ਤੁਹਾਨੂੰ ਫਿਰ ਮਾਝੇ ਦੀ ਧਰਤੀ ਤੇ ਮਿਲਾਂਗੇ, ਉਧਰ ਦੀਆਂ ਵੀਡੀਓ ਵੀ ਅੱਜ ਤੁਹਾਡੇ ਨਾਲ ਕੋਈ ਇੱਕ ਦੋ ਜ਼ਰੂਰ ਸਾਂਝੀਆਂ ਕਰਾਂਗੇ ਸੱਜਣੋ, ਕਿ ਉਸ ਏਰੀਏ 'ਚ ਵੀ ਪਹੁੰਚ ਰਹੇ ਆ। ਦਾਤਾ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ ਸਾਰੇ ਭੈਣਾਂ ਭਰਾਵਾਂ ਨੂੰ। ਫੇਰ ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ ਬਖਸ਼ੇ, ਗੁਰੂ ਰਾਮਦਾਸ ਕਿਰਪਾ ਕਰੇ। ਆਹ ਵੇਖੋ, ਆਇਆ ਸਾਈਡ ਤੋਂ ਵੀ ਸੱਜਣੋ ਚੈੱਕ ਕਰ ਲਓ ਯਾਰ। ਓਕੇ ਰਿਪੋਰਟ ਝੋਟੀ ਆ, 1,05,000 ਰੁਪਿਆ ਰੇਟ ਆ, 50,000 ਦੀ ਦੇ ਦਿਆਂਗੇ। ਆਹ ਮੈਂਹ ਐਨ ਓਕੇ ਰਿਪੋਰਟ ਰਹੂਗੀ, ਦੁੱਧ ਪੀ ਕੇ ਵੀ ਕਰਮਾਂ ਵਾਲੀ। ਹੁਣ ਗਾਂ ਸੱਜਣੋ ਇਹ ਵੀ ਨੋਟ ਕਰ ਲਿਓ, ਇਹੋ ਜਿਹੀਆਂ ਕੱਟੀਆਂ ਦਾ ਬਾਜ਼ਾਰ ਆ ਜਿਹੜਾ ਉਹ ਕੇਰਾਂ ਹੀ ਟਫ ਹੋ ਜਾਣਾ ਹਫਤੇ 10 ਦਿਨਾਂ ਨੂੰ। ਤੇ ਜਿਹੜੇ ਜਿਹੜੇ ਸੱਜਣਾਂ ਨੇ ਖਰੀਦ ਲਈਆਂ ਉਹ ਇਹ ਮੰਨ ਲਓ ਵੀ ਚੰਗੇ ਰਹਿਣਗੇ ਆਪਣੇ ਭੈਣਾਂ ਭਰਾ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖਣ।